ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਅੱਜ ਮੈਂ ਲੈ ਕੇ ਆਇਆ ਤੁਹਾਡੇ ਨਾਲ ਨਵੀਂ ਵੀਡੀਓ, ਜਿਹੜੀ ਕਿ ਇੱਕ ਕ੍ਰਾਈਮ ਸਟੋਰੀ ਹੈ, ਜਿਹੜੀ ਕਿ ਆਪਣੇ ਭਾਰਤ ਦੇ ਉੱਤਰ ਪ੍ਰਦੇਸ਼ ਦੀ ਘਟਨਾ ਹੈ, ਜ਼ਿਲ੍ਹਾ ਮੁਜ਼ੱਫਰਨਗਰ, ਉਹਦੇ ਛੋਟਾ ਜਿਹਾ ਥਾਣਾ ਪੈਂਦਾ ਉਹਦੇ ਜ਼ਿਲ੍ਹੇ 'ਚ, ਜਿਹਦਾ ਨਾਮ ਹੈ ਭੂਪਾ, ਉਹਦੇ ਨਾਲ ਲੱਗਦੇ ਇਹ ਪਿੰਡ ਦੀ ਘਟਨਾ ਹੈ। ਸੋ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ। ਆਸ ਕਰਦਾ ਅੱਗੇ ਵੀ ਇਹ ਪਿਆਰ ਐਵੇਂ ਦਿੰਦੇ ਰਹੋਗੇ। ਸੋ ਕਹਾਣੀ 'ਚ ਆਪਾਂ ਅੱਗੇ ਵਧਦੇ ਹਾਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਜੋ ਉੱਨੀ ਜੂਨ ਦੋ ਹਜ਼ਾਰ ਪੱਚੀ ਤੋਂ, ਜਿਹੜੀ ਕਿ ਆਪਣੇ ਪਿਛਲੇ ਮਹੀਨੇ ਦੀ ਇਹ ਘਟਨਾ ਹੈ। ਇੱਕ ਮੁਹੰਮਦ ਵਸੀਮ ਨਾਮ ਦਾ ਵਿਅਕਤੀ ਹੁੰਦਾ ਹੈ, ਜਿਹੜਾ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੁੰਦਾ ਹੈ, ਪਰ ਉਹ ਚੰਡੀਗੜ੍ਹ ਇੱਕ ਨੌਕਰੀ ਕਰ ਰਿਹਾ ਹੁੰਦਾ ਆਪਣੀ ਵੈਲਡਿੰਗ ਦੀ। ਉਹਦੇ ਪਰਿਵਾਰ 'ਚ ਉਹਦੀ ਘਰ ਵਾਲੀ ਹੁੰਦੀ ਹੈ, ਦੋ ਬੱਚੇ ਹੁੰਦੇ ਨੇ। ਜਿਹੜਾ ਮੁੰਡਾ ਹੁੰਦਾ ਉਹਦਾ ਪੰਜ ਸਾਲਾਂ ਦਾ ਹੁੰਦਾ, ਜਿਹਦਾ ਨਾਮ ਅਰਹਾਨ ਹੁੰਦਾ, ਤੇ ਕੁੜੀ ਉਹਦੀ ਅਨਾਇਆ ਹੁੰਦੀ ਹੈ, ਜਿਹੜੀ ਕਿ ਇੱਕ ਸਾਲ ਦੀ ਹੁੰਦੀ ਹੈ, ਤੇ ਉਹਦੇ ਘਰ ਵਾਲੀ ਮੁਸਕਾਨ ਹੁੰਦੀ ਹੈ। ਸੋ ਕੀ ਹੁੰਦਾ, ਉਹ ਉੱਥੇ ਕੰਮ ਕਰ ਰਿਹਾ ਹੁੰਦਾ ਤੇ ਇਹਦਾ ਜਿਹੜਾ ਪਰਿਵਾਰ ਹੈ ਉਹ ਪਿੱਛੇ ਦੇ ਪਿੰਡ ਹੀ ਰਹਿ ਰਿਹਾ ਹੁੰਦਾ। ਤਾਂ ਇਹ ਆਪਣੇ ਪਰਿਵਾਰ ਨੂੰ ਜਦੋਂ ਵਿਹਲਾ ਹੁੰਦਾ ਕਾਲ ਕਰਦਾ ਰਹਿੰਦਾ। ਤਾਂ ਉੱਨੀ ਜੂਨ ਨੂੰ ਜਦੋਂ ਇਹਦਾ ਲੰਚ ਦਾ ਟਾਈਮ ਹੁੰਦਾ ਦੁਪਹਿਰੇ ਢਾਈ ਵਜੇ, ਤਾਂ ਰੋਜ਼ ਦੀ ਤਰ੍ਹਾਂ ਇਹ ਆਪਣੇ ਘਰ ਵਾਲੀ ਨੂੰ ਫੋਨ ਕਰਦਾ, ਫੋਨ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਦਾ। ਤਾਂ ਫਿਰ ਇਹ ਕਹਿੰਦਾ ਵੀ ਮੇਰੀ ਬੱਚਿਆਂ ਨਾਲ ਗੱਲ ਕਰਾ। ਤਾਂ ਮੁਸਕਾਨ ਹੈ ਉਹ ਕਹਿ ਦਿੰਦੀ ਹੈ ਵੀ ਬੱਚੇ ਸੁੱਤੇ ਪਏ ਨੇ, ਵੀ ਤੂੰ ਫੇਰ ਗੱਲ ਕਰ ਲਈ। ਪਰ ਇਹ ਕਹਿੰਦਾ ਵੀ ਮੇਰੀ ਹੁਣੀ ਗੱਲ ਕਰਾ, ਚੱਲ ਜੇ ਸੁੱਤੇ ਪਏ ਨੇ ਮੈਨੂੰ ਦਿਖਾ ਦੇ। ਉਹ ਵੀਡੀਓ ਕਾਲ ਕਰਦਾ ਤੇ ਇਹ ਬੱਚਿਆਂ ਨੂੰ ਜਦੋਂ ਕੋਲ ਜਾਂਦੀ ਹੈ, ਦਿਖਾਉਂਦੀ ਹੈ, ਉਹਨਾਂ ਨੂੰ ਹਿਲਾਉਂਦੀ ਹੈ ਜਗਾਉਣ ਲਈ, ਤਾਂ ਬੱਚੇ ਸੁੱਤੇ ਪਏ ਹੁੰਦੇ ਨੇ, ਉਹ ਉੱਠਦੇ ਨਹੀਂ ਹੈਗੇ। ਫਿਰ ਉਹ ਵਾਰ-ਵਾਰ ਹਿਲਾਉਂਦੀ ਹੈ, ਜਦੋਂ ਉੱਠਦੇ ਨਹੀਂ ਉਹ ਪਰੇਸ਼ਾਨ ਹੋ ਜਾਂਦੀ ਹੈ ਕਿਉਂ ਨਹੀਂ ਉੱਠ ਰਹੇ। ਤਾਂ ਉਹਦਾ ਘਰ ਵਾਲਾ ਇਹ ਵੀਡੀਓ ਕਾਲ ਤੇ ਦੇਖ ਰਿਹਾ ਹੁੰਦਾ। ਤਾਂ ਉਹ ਤੋਂ ਬਾਅਦ ਉਹ ਜਦੋਂ ਉੱਠਦੇ ਨਹੀਂ ਤਾਂ ਉਹ ਉਹਨਾਂ ਨੂੰ ਹੌਸਪੀਟਲ ਲੈ ਕੇ ਜਾਂਦੀ ਹੈ, ਐਂਬੂਲੈਂਸ ਨੂੰ ਕਾਲ ਕਰਦੀ ਹੈ, ਹੋਰਾਂ ਨੂੰ, ਉਹਨਾਂ ਦੇ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ, ਪਰ ਉਹ ਲੋਕਾਂ ਦੀ ਮਦਦ ਨਹੀਂ ਲੈਂਦੀ, ਉਹ ਆਪਦੇ ਬੱਚਿਆਂ ਨੂੰ ਹੌਸਪੀਟਲ ਲੈ ਜਾਂਦੀ ਹੈ। ਜਦੋਂ ਉਹ ਹੌਸਪੀਟਲ ਲੈ ਕੇ ਜਾਂਦੀ ਹੈ, ਉੱਥੇ ਉਹਨਾਂ ਦੇ ਬੱਚਿਆਂ ਦਾ ਇਲਾਜ ਚੱਲਦਾ ਹੈ, ਤਾਂ ਉਹ ਡਾਕਟਰ ਕਹਿੰਦੇ ਨੇ ਵੀ ਇਹ ਬੱਚੇ ਨੇ ਜਿਹੜੇ ਮਰ ਚੁੱਕੇ ਨੇ। ਤਾਂ ਉਹਨੂੰ ਤਾਂ ਇਹ ਗੱਲ ਮੁਸਕਾਨ ਨੂੰ ਦੱਸ ਦਿੰਦੇ ਨੇ। ਤਾਂ ਉੱਧਰ ਉਹਦਾ ਘਰ ਵਾਲਾ ਵੀ ਪਰੇਸ਼ਾਨ ਹੁੰਦਾ, ਉਹ ਵਾਰੀ-ਵਾਰੀ ਕਾਲ ਕਰਦਾ ਆਪਣੀ ਘਰ ਵਾਲੀ ਨੂੰ ਵੀ ਬੱਚਿਆਂ ਨੂੰ ਕੀ ਹੋਇਆ ਦੱਸ। ਤਾਂ ਉਹ ਕੁਝ ਸਮੇਂ ਬਾਅਦ ਬੱਚੇ ਉਹ ਦੱਸ ਦਿੰਦੀ ਹੈ ਆਪਣੇ ਘਰ ਵਾਲੇ ਨੂੰ ਵੀ ਬੱਚਿਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਉੱਧਰੋਂ ਉਹਦੇ ਜਿਹੜੇ ਗੁਆਂਢੀ ਹੁੰਦੇ ਨੇ ਕੋਈ, ਉਹਨਾਂ ਚੋਂ ਪੁਲਿਸ ਨੂੰ ਵੀ ਕਾਲ ਕਰ ਦਿੰਦਾ ਵੀ ਇਹ ਬੱਚੇ ਇੱਕ ਦੀ ਘਟਨਾ ਹੋਈ ਹੈ, ਜਿਹੜੇ ਦੋ ਬੱਚੇ ਮਰ ਗਏ ਨੇ। ਤਾਂ ਹੌਸਪੀਟਲ 'ਚ ਜਿਹੜਾ ਉੱਥੇ ਪੁਲਿਸ ਪਹੁੰਚ ਜਾਂਦੀ ਹੈ। ਜਦੋਂ ਪੁਲਿਸ ਪਹੁੰਚ ਜਾਂਦੀ ਹੈ, ਪੁੱਛ ਗਿੱਛ ਕਰਦੀ ਹੈ, ਉਹ ਕਹਿੰਦੀ ਹੈ ਵੀ ਮੇਰੇ ਘਰ ਵਾਲੇ ਦੀ ਕਾਲ ਆਈ ਸੀ, ਮੈਂ ਬੱਚਿਆਂ ਨੂੰ ਉਠਾਉਣਾ ਚਾਹਿਆ, ਇਹ ਉੱਠੇ ਨਹੀਂ। ਤਾਂ ਫਿਰ ਪੁਲਿਸ ਉੱਥੇ ਰਹਿੰਦੀ ਹੈ। ਤਾਂ ਪੁਲਿਸ ਕਹਿੰਦੀ ਹੈ ਵੀ ਇਹਨਾਂ ਦਾ ਪੋਸਟਮਾਰਟਮ ਹੋਊਗਾ। ਤਾਂ ਜਿਹੜੇ ਉਹਦੇ ਆਪਣਾ ਮੁਸਕਾਨ ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਵੀ ਪਹੁੰਚ ਜਾਂਦੇ ਨੇ ਉੱਥੇ। ਉਹ ਵੀ ਕਹਿੰਦੇ ਨੇ ਵੀ ਅਸੀਂ ਬੱਚਿਆਂ ਦਾ ਪੋਸਟਮਾਰਟਮ ਹੋਣ ਨਹੀਂ ਦਿੰਦੇ। ਮੁਸਕਾਨ ਵੀ ਇਹ ਗੱਲ ਤੇ ਅੜੀ ਰਹਿੰਦੀ ਹੈ ਵੀ ਅਸੀਂ ਪੋਸਟਮਾਰਟਮ ਇਹਨਾਂ ਦੀ ਚੀਰ ਫਾੜ ਨਹੀਂ ਹੋਣ ਦਿੰਦੇ, ਬੱਚੇ ਛੋਟੇ ਛੋਟੇ ਨੇ, ਵੀ ਅਸੀਂ ਇਹਨਾਂ ਦਾ ਐਵੇਂ ਹੀ ਸੰਸਕਾਰ ਕਰਾਂਗੇ। ਪਰ ਉਹ ਹੈ ਜਿਹੜੇ ਪੁਲਿਸ ਵਾਲੇ ਨੇ, ਉਹ ਕੁਛ ਟਾਈਮ ਧੱਕਾ ਕਰਦੇ ਨੇ ਉਹਨਾਂ ਨਾਲ ਵੀ ਪੋਸਟਮਾਰਟਮ ਹੋਊਗਾ, ਤਾਂ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਉੱਧਰੋਂ ਹੈ ਜਿਹੜਾ ਉਹਦੇ ਘਰ ਵਾਲਾ ਹੁੰਦਾ ਜਿਹੜਾ ਵਸੀਮ, ਉਹ ਵੀ ਬਹੁਤ ਲਾ ਲਓ ਪਰੇਸ਼ਾਨ ਹੁੰਦਾ। ਉਹ ਵੀ ਚੰਡੀਗੜ੍ਹ ਤੋਂ ਨਿਕਲ ਜਾਂਦਾ ਵੀ ਮੈਂ ਆਉਣਾ, ਤੇ ਉੱਧਰੋਂ ਵਾਰੀ-ਵਾਰੀ ਕਾਲ ਵੀ ਕਰਦਾ ਰਹਿੰਦਾ ਆਪਣੇ ਘਰ ਵਾਲੀ ਨੂੰ। ਉਹ ਵੀ ਕਹਿੰਦਾ ਵੀ ਅਸੀਂ ਪੋਸਟਮਾਰਟਮ ਹੋਣ ਨਹੀਂ ਦਿੰਦੇ। ਤਾਂ ਕੁਛ ਟਾਈਮ ਬਾਅਦ ਪੁਲਿਸ ਸਮਝਾਉਂਦੀ ਹੈ ਉਹਨਾਂ ਨੂੰ, ਸਹਿਮਤੀ ਬਣ ਜਾਂਦੀ ਹੈ, ਤਾਂ ਬੱਚਿਆਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਜਦੋਂ ਭੇਜ ਦਿੱਤਾ ਜਾਂਦਾ ਤਾਂ ਉਹ ਕਹਿ ਮੁਸਕਾਨ ਨੂੰ ਪੁੱਛਦੇ ਨੇ ਵੀ ਕੀ ਗੱਲ ਹੋਈ, ਤੇਰਾ ਫੋਨ ਕਿੱਥੇ ਹੈ? ਮੁਸਕਾਨ ਕੋਲ ਉਹਦਾ ਪਹਿਲਾਂ ਫੋਨ ਹੁੰਦਾ, ਤੇ ਫਿਰ ਉਹ ਕਹਿੰਦੀ ਹੈ ਵੀ ਮੇਰੇ ਕੋਲ ਮੇਰਾ ਫੋਨ ਨਹੀਂ। ਉਹ ਪੁਲਿਸ ਨੂੰ ਕਹਿੰਦੀ ਹੈ ਵੀ ਮੇਰਾ ਫੋਨ ਖੋ ਗਿਆ, ਵੀ ਪਤਾ ਨਹੀਂ ਕਿੱਥੇ ਗਿਆ, ਇੰਨੀ ਭੀੜ ਸੀ, ਕੀ ਪਤਾ ਕਿਸੇ ਨੇ ਕੱਢ ਲਿਆ ਜਾਂ ਕਿਵੇਂ ਹਸਪੀਟਲ 'ਚ। ਪਰ ਪੁਲਿਸ ਨੂੰ ਇਹ ਗੱਲਾਂ ਤੋਂ ਜਿਹੜਾ ਮੁਸਕਾਨ ਤੇ ਸ਼ੱਕ ਹੁੰਦਾ, ਉਹ ਪੁੱਛ-ਗਿੱਛ ਕਰਦੇ ਆ, ਉਹਨੂੰ ਥਾਣੇ ਲੈ ਜਾਂਦੇ ਨੇ। ਜਦੋਂ ਮੁਸਕਾਨ ਨੂੰ ਥਾਣੇ ਲੈ ਜਾਂਦੇ ਨੇ, ਉਹ ਤੋਂ ਪੁੱਛ-ਗਿੱਛ ਕਰਦੇ ਨੇ, ਕੁਛ ਟਾਈਮ ਉਹ ਮੰਨਦੀ ਨਹੀਂ। ਫਿਰ ਕੁਛ ਟਾਈਮ ਬਾਅਦ ਉਹ ਕਹਿੰਦੀ ਹੈ ਵੀ ਹਾਂ, ਇਹ ਕਤਲ ਮੈਂ ਕੀਤਾ। ਪੁਲਿਸ ਵਾਲੇ ਵੀ ਚੌਂਕ ਜਾਂਦੇ ਨੇ ਵੀ ਇਹਨੇ ਆਪਣੇ ਬੱਚਿਆਂ ਦਾ ਕਤਲ ਕਿਵੇਂ ਕਰਤਾ। ਪੁਲਿਸ ਵਾਲੇ ਇਹ ਗੱਲ ਤੋਂ ਬਹੁਤ ਆਪਣਾ ਪਰੇਸ਼ਾਨ ਹੁੰਦੇ ਨੇ। ਪੁਲਿਸ ਵਾਲੇ ਵੀ ਉਹ ਤੋਂ ਸਖਤੀ ਨਾਲ ਪੁੱਛ-ਗਿੱਛ ਕਰਦੇ ਨੇ। ਤਾਂ ਉੱਧਰੋਂ ਆਪਣਾ ਇਹਦਾ ਫੋਨ ਵੀ ਪੁਲਿਸ ਹੈ ਜਿਹੜੇ ਲੱਭ ਲੈਂਦੀ ਹੈ, ਆਪਣਾ ਕੰਮ ਉਹ ਬੇ ਬੜੀ ਤੇਜ਼ੀ ਨਾਲ ਨਿਭਾਉਂਦੀ ਹੈ। ਅਤੇ ਜਦੋਂ ਉਹਦਾ ਫੋਨ ਲੱਭ ਜਾਂਦਾ ਤਾਂ ਪੁਲਿਸ ਉਹਦੇ ਫੋਨ ਦੀਆਂ ਕਾਲ ਡਿਟੇਲਾਂ ਚੈੱਕ ਕਰਦੀ ਹੈ, ਤਾਂ ਉਹਨੇ ਵਾਰੀ-ਵਾਰੀ ਇੱਕ ਬੰਦੇ ਨੂੰ ਇਹ ਫੋਨ ਕਰਿਆ ਹੁੰਦਾ ਜਿਹਦਾ ਨਾਮ ਜੁਨੇਬ ਹੁੰਦਾ, ਜਿਹੜਾ ਕਿ ਉਹਦੀ ਭੂਆ ਦਾ ਹੀ ਮੁੰਡਾ ਹੁੰਦਾ। ਤਾਂ ਪੁਲਿਸ ਵਾਲੇ ਉਹ ਤੋਂ ਪੁੱਛ-ਗਿੱਛ ਕਰਦੇ ਨੇ ਤਾਂ ਉਹ ਮੰਨ ਜਾਂਦੀ ਹੈ ਇਹ ਕਤਲ ਉਹਨੇ ਕਿਉਂ ਕੀਤਾ ਤੇ ਜੁਨੇਬ ਕੌਣ ਸੀ। ਜੁਨੇਬ ਹੈ ਜਿਹੜਾ ਉਹਦੀ ਭੂਆ ਦਾ ਮੁੰਡਾ ਸੀ ਮੁਸਕਾਨ ਦਾ। ਤੇ ਪੁਲਿਸ ਪੁੱਛਦੀ ਹੈ ਜਿਹੜੀ ਕਿ ਮੁਸਕਾਨ ਦੇ ਘਰ ਵਾਲੇ ਵਸੀਮ ਨੇ ਵੀ ਇਹ ਪੁਲਿਸ ਤੋਂ ਵੀ ਗੱਲ ਲੁਕਾਈ ਤੇ ਉਹਦੇ ਰਿਸ਼ਤੇਦਾਰਾਂ ਨੇ ਵੀ ਦੱਸਿਆ ਨਹੀਂ। ਉਹ ਪੁਲਿਸ ਨੂੰ ਦੱਸਦੀ ਹੈ ਕਿ ਵਿਆਹ ਤੋਂ ਪਹਿਲਾਂ ਅਸੀਂ, ਮੈਂ ਤੇ ਮੇਰੀ ਭੂਆ ਦਾ ਮੁੰਡਾ ਜਿਹੜਾ ਜੁਨੇਬ ਹੈ, ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ, ਉਹ ਮੇਰੇ ਘਰ ਦੇ ਕੋਲ ਹੀ ਰਹਿੰਦਾ ਸੀ ਤੇ ਉਸ ਤੋਂ ਬਾਅਦ ਮੇਰਾ ਘਰਦਿਆਂ ਨੇ ਆਪਣਾ ਦਾਬ ਪਾ ਕੇ ਕਹਿ ਲਓ ਜਾਂ ਧੱਕੇ ਨਾਲ ਵਸੀਮ ਨਾਲ ਵਿਆਹ ਕਰਤਾ। ਤੇ ਉਹ ਤੋਂ ਬਾਅਦ ਵਿਆਹ ਕਰਨ ਤੋਂ ਬਾਅਦ ਕੀ ਹੁੰਦਾ, ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੁੰਦਾ ਸਾਲ ਬਾਅਦ। ਜਦੋਂ ਮੁੰਡਾ ਪੈਦਾ ਹੁੰਦਾ ਤਾਂ ਉਹ ਤੋਂ ਵਿਆਹ ਤੋਂ ਇਹ ਦੋ ਸਾਲਾਂ ਬਾਅਦ ਜਿਹੜੀ ਮੁਸਕਾਨ ਹੈ ਉਹ ਜੁਨੈਬ ਨਾਲ ਭੱਜ ਗਈ ਸੀ, ਘਰੋਂ ਚਲੀ ਜਾਂਦੀ ਹੈ ਤੇ ਉਹਦੇ ਘਰ ਦੇ ਲੱਭਦੇ ਨੇ ਉਹਨਾਂ ਨੂੰ। ਤਾਂ ਫਿਰ ਕੀ ਹੁੰਦਾ, ਮਾਫੀਆਂ ਵਗੈਰਾ ਮੰਗ ਕੇ ਜੁਨੈ ਵਸੀਮ ਵੀ ਇਹ ਮੰਨ ਜਾਂਦਾ ਵੀ ਹਾਂ ਚੱਲ ਮੈਂ ਇਹਦੇ ਨਾਲ ਦੁਬਾਰੇ ਰਹਿ ਲੂੰਗਾ। ਮਾਫੀਆਂ ਵਗੈਰਾ ਮੰਗ ਕੇ ਦੁਬਾਰੇ ਉਹਨਾਂ ਦਾ ਘਰ ਵਸਾਇਆ ਜਾਂਦਾ। ਪਰ ਵਸੀਮ ਨੂੰ ਐਵੇਂ ਨਹੀਂ ਪਤਾ ਸੀਗਾ ਵੀ ਮੇਰੇ ਘਰ ਵਾਲੀ ਜਿਹੜੀ ਮੇਰੇ ਨਾਲ ਐਵੇਂ ਕਰੂਗੀ, ਵੀ ਮੇਰੇ ਬੱਚਿਆਂ ਨੂੰ ਇਹ ਮਾਰ ਦੂਗੀ। ਤਾਂ ਫਿਰ ਕੀ ਹੁੰਦਾ, ਜਦੋਂ ਇਹ ਐਵੇਂ ਦੁਬਾਰੇ ਘਰ ਵਸਾ ਲੈਂਦੇ ਨੇ ਤਾਂ ਜਿਹੜਾ ਵਸੀਮ ਹੈ ਉਹ ਵੀ ਆਪਣੇ ਪੈਸੇ ਕਮਾਉਣ ਲਈ ਕਿਤੇ ਕਿਤੇ ਕੰਮ ਕਰਦਾ, ਫਿਰ ਉਹ ਚੰਡੀਗੜ੍ਹ ਵੈਲਡਿੰਗ ਦਾ ਕੰਮ ਕਰਨ ਲੱਗ ਜਾਂਦਾ ਤੇ ਉਹ ਬਾਹਰ ਰਹਿ ਰਿਹਾ ਹੁੰਦਾ। ਜਨੈਬ ਦਾ ਜਿਹੜਾ ਆਉਣਾ ਜਾਣਾ ਇਹਨਾਂ ਦੇ ਘਰ ਲੱਗਿਆ ਰਹਿੰਦਾ, ਉਹ ਮੁਸਕਾਨ ਨੂੰ ਮਿਲਦਾ ਵੀ ਰਹਿੰਦਾ, ਘਰ ਆਉਂਦਾ ਜਾਂਦਾ ਰਹਿੰਦਾ। ਤਾਂ ਫਿਰ ਜਿਹੜਾ ਜੁਨੈਬ ਦਾ ਉਹਦੇ ਘਰ ਦੇ ਉਹਦਾ ਵਿਆਹ ਤੈਅ ਕਰ ਦਿੰਦੇ ਨੇ, ਉਹਦਾ ਰਿਸ਼ਤਾ ਹੋ ਜਾਂਦਾ। ਪਰ ਜਿਹੜੀ ਮੁਸਕਾਨ ਹੈ ਉਹਨੂੰ ਇਹ ਗੱਲ ਤੇ ਬਹੁਤ ਗੁੱਸਾ ਆਉਂਦਾ ਵੀ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦੀ, ਮੈਂ ਤੂੰ ਮੇਰੇ ਨਾਲ ਹੀ ਵਿਆਹ ਕਰਾਏਂਗਾ, ਮੇਰੇ ਨਾਲ ਹੀ ਰਹਿ। ਪਰ ਉਹ ਕਹਿੰਦਾ ਵੀ ਤੇਰਾ ਵਿਆਹ ਹੋਇਆ ਹੋਇਆ, ਵੀ ਇਹ ਬੱਚੇ ਨੇ ਤੇਰੇ ਘਰ ਵਾਲੇ, ਇਹਨਾਂ ਦਾ ਆਪਾਂ ਕੀ ਕਰਾਂਗੇ? ਤਾਂ ਜਿਹੜੀ ਮੁਸਕਾਨ ਹੈ ਉਹ ਕਹਿੰਦੀ ਹੈ ਮੈਂ ਇਹਨਾਂ ਦਾ ਆਪੇ ਹੱਲ ਲੱਭ ਲੂੰਗੀ। ਪਰ ਜਿਹੜਾ ਜੁਨੈਬ ਹੁੰਦਾ ਉਹ ਕਹਿੰਦਾ ਵੀ ਮੈਂ ਤੈਨੂੰ ਤਾਂ ਪਾਲ ਸਕਦਾ, ਵੀ ਤੇਰੇ ਦੋ ਬੱਚਿਆਂ ਨੂੰ ਨਹੀਂ ਪਾਲ ਸਕਦਾ, ਇੰਨੀ ਮੇਰੇ ਕੋਲੇ ਕਮਾਈ ਨਹੀਂ ਹੈਗੀ, ਆਮਦਨ ਨਹੀਂ ਹੈਗੀ, ਵੀ ਇਹਨਾਂ ਦਾ ਕੁਛ ਕਰ। ਤਾਂ ਉਹ ਕੀ ਕਰਦਾ, ਉੱਨੀ ਜੂਨ ਨੂੰ ਹੈ ਜਿਹੜਾ ਉਹ ਰਸਗੁੱਲੇ ਲੈ ਕੇ ਆਉਂਦਾ ਤੇ ਨਾਲ ਕੀੜੇ ਮਾਰਨ ਵਾਲੀ ਦਵਾਈ ਲੈ ਕੇ ਆਉਂਦਾ, ਕੀਟਨਾਸ਼ਕ। ਤਾਂ ਫਿਰ ਮੁਸਕਾਨ ਕੀ ਕਰਦੀ ਹੈ, ਉਹ ਰਸਗੁੱਲਿਆਂ 'ਚ ਜਿਹੜੀ ਦਵਾਈ ਉਹਨਾਂ ਤੇ ਲਾ ਕੇ ਆਪਣੇ ਬੱਚਿਆਂ ਨੂੰ ਖਵਾ ਦਿੰਦੀ ਹੈ ਤੇ ਉਹ ਸੌਂਦੇ ਸੌਂ ਜਾਂਦੇ ਨੇ, ਕੀ ਪਤਾ ਤੜਫੇ ਵੀ ਹੋਣ, ਫਿਰ ਉਹ ਮਰ ਜਾਂਦੇ ਨੇ। ਦੇਖ ਲਓ ਤੁਸੀਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੁੱਤ ਕਪੁੱਤ ਹੋ ਸਕਦਾ ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ। ਇੱਥੇ ਇੱਕ ਮਾਂ ਏ ਕੁਮਾਂ ਹੋ ਗਈ, ਜਿਵੇਂ ਉਹਨੇ ਆਪਣੇ ਪਿਆਰ ਲਈ ਆਪ ਕੀ ਪਤਾ ਕਿੰਨੇ ਕੁ ਦਿਨ ਚੱਲਣਾ ਸੀ ਉਹਨਾਂ ਦਾ ਨਜਾਇਜ਼ ਸੰਬੰਧ ਨੇ, ਜਾਂ ਵਿਆਹ ਵੀ ਹੋ ਜਾਂਦਾ, ਕੀ ਪਤਾ ਕਿੰਨੇ ਕੁ ਦਿਨ ਚੱਲਣਾ ਸੀ। ਉਹਨੇ ਆਪਣੇ ਇਹ ਪਿਆਰ ਦੇ ਪਿੱਛੇ ਲੱਗ ਕੇ ਜੁਨੈਬ ਦੀਆਂ ਗੱਲਾਂ 'ਚ ਆ ਕੇ ਆਪਣੇ ਬੱਚਿਆਂ ਦੀ ਕਤਲ ਕਰਤਾ। ਸੋ ਆਪਾਂ ਨੂੰ ਇਹ ਘਟਨਾਵਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਸਾਵਧਾਨ ਹੋਣ ਦੀ ਲੋੜ ਹੈ ਵੀ ਕਿਵੇਂ ਕਿਹੜਾ ਟਾਈਮ ਚੱਲ ਰਿਹਾ, ਕਿਵੇਂ ਇਹ ਜਨਾਨੀ ਹੈ ਜਿਹੜੀ ਇਹ ਕਿਹੜੀ ਹੱਦ ਤੱਕ ਬਾਗੀ ਆਪਣੇ ਪਿਆਰ ਲਈ। ਸੋ ਇਹ ਸੀ ਅੱਜ ਦੀ ਘਟਨਾ ਜਿਹੜੀ ਮੈਂ ਤੁਹਾਨੂੰ ਸੁਣਾਈ ਹੈ, ਇੱਕ ਸੱਚੀ ਘਟਨਾ ਹੈ। ਸੋ ਨਵੀਆਂ ਨਵੀਆਂ ਘਟਨਾਵਾਂ ਲੈ ਕੇ ਤੇ ਕਹਾਣੀਆਂ ਲੈ ਕੇ ਮੈਂ ਤੁਹਾਡੇ ਰੂਬਰੂ ਹੁੰਦਾ ਰਹੂੰਗਾ। ਤੁਹਾਡਾ ਆਪਣਾ ਪਰਮਿੰਦਰ ਸੰਧੂ। Channel nu like ਤੇ subscribe jrur ਕਰਿਓ ਤੇ comment ਕਰਕੇ ਦੱਸਿਓ ਕਹਾਣੀ ਕਿੱਦਾਂ ਲੱਗੀ, ਤੇ ਜੇ ਇਹੋ ਜਿਹੀਆਂ ਘਟਨਾਵਾਂ ਤੁਹਾਡੇ ਆਲੇ ਦੁਆਲੇ ਹੁੰਦੀਆਂ ਨੇ ਤਾਂ ਮੈਨੂੰ ਤੁਸੀਂ ਭੇਜ ਸਕਦੇ ਹੋ, ਇੰਸਟਾਗ੍ਰਾਮ ਤੇ ਵੀ ਭੇਜ ਸਕਦੇ ਹੋ, ਜਿਹੜਾ ਕਿ ਮੈਂ ਆਪਣਾ ਇੰਸਟਾਗ੍ਰਾਮ ਦਾ ਵੀ ਲਿੰਕ ਪਾਊਂਗਾ ਬਾਇਓ 'ਚ, ਡਿਸਕ੍ਰਿਪਸ਼ਨ 'ਚ। ਸੋ ਇਹ ਸੀ ਅੱਜ ਦੀ ਵੀਡੀਓ, ਧੰਨਵਾਦ ਜੀ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਆਪਣਾ ਪਰਮਿੰਦਰ ਸੰਧੂ।